ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਾਥ ਸੰਗਤਾਂ ਜੀ ਅਪਣੇ ਅੱਜ ਦੀ ਵੀਡੀਓ ਵਿੱਚ ਅਸੀਂ ਗੱਲ ਕਰਨ ਵਾਲੇ ਹਾਂ ਜੀ ਕਿ ਜਿਵੇਂ ਸਵੇਰੇ-ਸਵੇਰੇ ਤਾਂ ਸਾਰਿਆਂ ਹੀ ਘਰਾਂ ਦੇ ਵਿੱਚ ਝਾੜੂ ਲੱਗਦਾ ਹੈ ਜੇਕਰ ਝਾੜੂ ਲਗਾਉਣ ਸਮੇ ਇਹ ਤਿੰਨ ਕੰਮ ਤੁਸੀਂ ਕਰ ਲੈਂਦੇ ਹੋ ਤਾਂ ਤੁਹਾਡੀ ਜ਼ਿੰਦਗੀ ਵਿੱਚ ਧਨ ਦੀ ਕਮੀ ਕਦੇ ਵੀ ਨਹੀਂ ਹੋਵੇਗੀ ਸੋ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਕਮੈਂਟ ਬਾਕਸ ਦੇ ਵਿੱਚ ਵਾਹਿਗੁਰੂ ਵਾਹਿਗੁਰੂ ਲਿਖ ਕੇ ਹਾਜ਼ਰੀ ਲਗਵਾਉਣਾ ਜੀ ਤਾਂ ਕਿ ਪਰਮਾਤਮਾ ਜੀ ਦੀ ਕਿਰਪਾ ਤੁਹਾਡੇ ਘਰ ਪਰਿਵਾਰ ਤੇ ਪਣ ਜਾਵੇ ਸੋ ਸਾਧ ਸੰਗਤ ਜੀ ਸਾਡੀ ਅੱਜ ਦੀ ਵੀਡੀਓ ਵਿੱਚ ਅਸੀਂ ਗੱਲ ਕਰਾਂਗੇ ਜੀ ਝਾੜੂ ਦੇ ਬਾਰੇ ਝਾੜੂ ਨਾਲ ਜੁੜੀਆਂ ਕੁਝ ਖਾਸ ਗੱਲਾਂ ਦੇ ਬਾਰੇ ਸਾਧ ਸੰਗਤ ਜੀ ਬੇਨਤੀ ਹੈ ਜੀ ਇਸ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਅੰਤ ਤੱਕ ਧਿਆਨ ਨਾਲ ਸਰਵਣ ਕਰ ਲੈਣਾ ਜੀ ਇਸ ਵੀਡੀਓ ਦੀ ਇਕੱਲੀ-ਇਕੱਲੀ ਗੱਲ ਤੁਹਾਡੇ ਕੰਮ ਆਉਣ ਵਾਲੀ ਹੈ ਇਸ ਲਈ ਵੀਡੀਓ ਨੂੰ ਧਿਆਨ ਨਾਲ ਅੰਤ ਤੱਕ ਜ਼ਰੂਰ ਸੁਣ ਲੈਣਾ ਜੀ ਸਾਧ ਸੰਗਤ ਜੀ ਤੁਸੀਂ ਆਪਣੇ ਵੱਡੇ-ਵਡੇਰਿਆਂ ਤੋਂ ਇਹ ਗੱਲ ਜ਼ਰੂਰ ਸੁਣੀ ਹੋਵੇਗੀ ਕਿ ਰਾਤ ਦੇ ਸਮੇਂ ਕਦੇ ਵੀ ਝਾੜੂ ਨਹੀਂ ਲਗਾਉਣਾ ਚਾਹੀਦਾ ਇਸ ਦੇ ਪਿੱਛੇ ਕੀ ਕਾਰਨ ਹੈ ਆਪਣੇ ਵਿੱਚ ਬਹੁਤ ਸਾਰੇ ਇਹ ਗੱਲਾਂ ਨਹੀਂ ਜਾਣਦੇ ਬਸ ਇਹ ਆਖ ਦਿੰਦੇ ਹਨ ਜਿਸ ਘਰ ਵਿੱਚ ਰਾਤ ਨੂੰ ਝਾੜੂ ਲਗਾਈ ਜਾਂਦੀ ਹੈ ਉਸ ਘਰ ਵਿੱਚ ਬਰਕਤ ਨਹੀਂ ਰਹਿੰਦੀ ਇਸ ਤਰ੍ਹਾਂ ਦੀਆਂ ਬਹੁਤ ਹੀ ਸਾਰੀਆਂ ਗੱਲਾਂ ਸਾਡੇ ਘਰਾਂ ਦੇ ਵਿੱਚ ਹਮੇਸ਼ਾ ਹੀ ਕੀਤੀਆਂ ਜਾਂਦੀਆਂ ਹਨ ਅੱਜ ਆਪਾਂ ਗੱਲ ਕਰਾਂਗੇ ਜੀ ਕਿ ਝਾੜੂ ਕਿਸ ਸਮੇਂ ਲਗਾਉਣਾ ਚਾਹੀਦਾ ਹੈ ਤੇ ਇਸ ਦੇ ਕੀ ਫਾਇਦੇ ਹੋ ਜਾਣਗੇ ਘਰ ਵਿੱਚ ਬਰਕਤ ਫਿਰ ਕਿਵੇਂ ਆ ਜਾਵੇਗੀ ਸਾਧ ਸੰਗਤ ਜੀ ਅਸੀਂ ਇਸ ਤਰ੍ਹਾਂ ਦੇ ਬਹੁਤ ਹੀ ਸਾਰੇ ਕੰਮ ਕਰਦੇ ਹਾਂ ਜਿਸ ਨਾਲ ਘਰ ਵਿੱਚ ਬਰਕਤ ਆਉਂਦੀ ਹੈ ਤੇ ਕਈ ਕੰਮ ਇਹੋ ਜਿਹੇ ਵੀ ਸਾਡੇ ਕੋਲ ਹੋ ਜਾਂਦੇ ਹਨ ਜੋ ਆਪਣੇ ਘਰ ਵਿੱਚ ਪਰੇਸ਼ਾਨੀਆਂ ਲੈ ਕੇ ਆ ਜਾਂਦੇ ਹਨ ਤੇ ਸਾਡੇ ਘਰ ਵਿੱਚ ਫਿਰ ਗਰੀਬੀ ਆਉਣੀ ਸ਼ੁਰੂ ਹੋ ਜਾਂਦੀ ਹੈ। ਸਾਥ ਸੰਗਤ ਜੀ ਮਨੁੱਖ ਦਿਨ ਰਾਤ ਇੱਕ ਕਰਕੇ ਪੈਸਾ ਕਮਾਉਂਦਾ ਹੈ ਪਰ ਪੈਸਾ ਵੀ ਬਚਦਾ ਨਹੀਂ। ਸਮਝ ਨਹੀਂ ਆਉਂਦੀ ਕਿ ਪੈਸਾ ਕਿੱਥੇ ਚਲਿਆ ਗਿਆ। ਪਰਮਾਤਮਾ ਦੀ ਰਹਿਮਤ ਵੀ ਆਪਣੇ ਤੋਂ ਦੂਰ ਹੁੰਦੀ ਨਜ਼ਰ ਆ ਰਹੀ ਹੁੰਦੀ ਹੈ। ਘਰ ਦੀਆਂ ਔਰਤਾਂ ਉਸ ਸਮੇਂ ਇਸ ਤਰ੍ਹਾਂ ਦੇ ਕੰਮ ਕਰ ਰਹੀਆਂ ਹੁੰਦੀਆਂ ਹਨ। ਤੇ ਜਦੋਂ ਤੱਕ ਉਹ ਇਸ ਤਰ੍ਹਾਂ ਦੇ ਕੰਮ ਕਰਨੇ ਨਹੀਂ ਛੱਡ ਦਿੰਦੀਆਂ ਉਦੋਂ ਤੱਕ ਫਿਰ ਘਰ ਵਿੱਚ ਬਰਕਤ ਨਹੀਂ ਆਉਂਦੀ ਜਿਵੇਂ ਕਿ ਜੇਕਰ ਘਰ ਵਿੱਚ ਖਾਣਾ ਬਿਨਾਂ ਸਿਰ ਟੱਕੇ ਅਸੀਂ ਬਣਾਉਂਦੇ ਹਾਂ ਤਾਂ ਘਰ ਵਿੱਚ ਫਿਰ ਵੀ ਬਰਕਤ ਨਹੀਂ ਰਹਿੰਦੀ ਇਸ ਲਈ ਚਾਹੀਦਾ ਹੈ ਕਿ ਜਦੋਂ ਵੀ ਘਰ ਵਿੱਚ ਖਾਣਾ ਬਣਾਇਆ ਜਾਵੇ ਉਸ ਸਮੇਂ ਆਪਣਾ ਸਿਰ ਜ਼ਰੂਰ ਟੱਕਿਆ ਕਰੋ ਕਿਉਂਕਿ ਖਾਣੇ ਦਾ ਆਦਰ ਸਤਿਕਾਰ ਵੀ ਜ਼ਰੂਰੀ ਹੈ ਇਸ ਦੇ ਨਾਲ ਬੱਚਿਆਂ ਨੂੰ ਵੀ ਇਸ ਤਰ੍ਹਾਂ ਕਰਨ ਲਈ ਕਿਹਾ ਜਾਣਾ ਚਾਹੀਦਾ ਹੈ। ਮਨੁੱਖ ਨੂੰ ਚਾਹੀਦਾ ਹੈ ਕਿ ਉਹ ਹਮੇਸ਼ਾ ਹੀ ਵਾਹਿਗੁਰੂ ਦਾ ਨਾਮ ਜਪਦਿਆਂ ਹੋਇਆਂ ਹੀ ਹਰ ਇੱਕ ਕੰਮ ਨੂੰ ਕਰੇ। ਨਾਮ ਜਪ ਕੇ ਹੀ ਖਾਣਾ ਬਣਾਵੇ, ਖਾਣਾ ਖਾਵੇ। ਇਸ ਦੇ ਨਾਲ ਜਦੋਂ ਵੀ ਕੋਈ ਵੀ ਕੰਮ ਕਰੋ ਤਾਂ ਪਰਮਾਤਮਾ ਦਾ ਨਾਮ ਜ਼ਰੂਰ ਜਪੋ। ਇਸ ਨਾਲ ਘਰ ਵਿੱਚ ਬਰਕਤ ਆਉਂਦੀ ਹੈ ਤੇ ਗਰੀਬੀ ਕੋਹਾਂ ਦੂਰ ਹੋ ਜਾਂਦੀ ਹੈ। ਅੰਮ੍ਰਿਤ ਵੇਲੇ ਸੁੱਤੇ ਰਹਿਣਾ ਇਹ ਵੀ ਘਰ ਵਿੱਚ ਬਰਕਤ ਨਾ ਰਹਿਣ ਦਾ ਸਭ ਤੋਂ ਵੱਡਾ ਕਾਰਨ ਹੁੰਦਾ ਹੈ ਟੁੱਟੀਆਂ ਹੋਈਆਂ ਚੀਜ਼ਾਂ ਨੂੰ ਘਰ ਵਿੱਚ ਇਕੱਠੀਆਂ ਕਰਕੇ ਰੱਖ ਛੱਡਣਾ ਟੁੱਟੇ ਹੋਏ ਕੰਗੇ ਨਾਲ ਸਿਰ ਵਾਹਣਾ ਇਹ ਸਭ ਕੰਮ ਕਰਨ ਲਈ ਘਰ ਵਿੱਚ ਬਰਕਤ ਨਹੀਂ ਆਉਂਦੀ ਆਪਾਂ ਜਿਸ ਚੀਜ਼ ਦੇ ਬਾਰੇ ਸੋਚਦੇ ਰਹਿੰਦੇ ਹਾਂ ਉਹੀ ਚੀਜ਼ ਫਿਰ ਸਾਡੇ ਨਾਲ ਵਾਪਰਨੀ ਸ਼ੁਰੂ ਹੋ ਜਾਂਦੀ ਹੈ ਸੰਤ ਫਕੀਰ ਜੀ ਵੀ ਕਹਿੰਦੇ ਹਨ ਕਿ ਜੇਕਰ ਤੁਹਾਡੇ ਨਾਲ ਮਾੜਾ ਹੋ ਰਿਹਾ ਹੈ ਉਹ ਵੀ ਤੁਹਾਡੇ ਮਾੜੇ ਕਰਮਾ ਕਰਕੇ ਹੀ ਹੁੰਦਾ ਹੋਵੇਗਾ ਤੁਹਾਡੇ ਮਾੜੇ ਕਰਮ ਹੀ ਘਰ ਦੀ ਬਰਕਤ ਨੂੰ ਖਾ ਜਾਂਦੇ ਹਨ ਫਿਰ ਇਸ ਤਰ੍ਹਾਂ ਦੇ ਕਰਮਾਂ ਨਾਲ ਮਨੁੱਖ ਦਾ ਵਾਪੈ ਜਾਂਦਾ ਹੈ ਸਾਥ ਸੰਗਤ ਜੀ ਆਪਾਂ ਸਾਰੇ ਹੀ ਝਾੜੂ ਨੂੰ ਬੜਾ ਮਾਮੂਲੀ ਜਿਹੀ ਚੀਜ਼ ਸਮਝਦੇ ਹਾਂ ਇਹ ਘਰ ਵਿੱਚ ਪਈ ਰਹਿੰਦੀ ਹੈ ਪਰ ਇਸ ਨਾਲ ਕੀਤੀਆਂ ਗਈਆਂ ਗਲਤੀਆਂ ਤੁਹਾਨੂੰ ਕਈ ਤਰ੍ਹਾਂ ਦੇ ਘਾਟੇ ਵੀ ਪਵਾ ਸਕਦੀਆਂ ਹਨ ਝਾੜੂ ਨਾਲ ਜੁੜੀਆਂ ਕੁਝ ਗੱਲਾਂ ਹਮੇਸ਼ਾ ਯਾਦ ਰੱਖੋ ਨਹੀਂ ਤਾਂ ਤੁਹਾਨੂੰ ਵੀ ਛਾੜ ਕੇ ਰੱਖ ਦੇਵੇਗਾ ਫਿਰ ਕਦੇ ਵੀ ਘਰ ਵਿੱਚ ਬਰਕਤ ਨਹੀਂ ਆਵੇਗੀ ਤੇ ਜੇਕਰ ਆਵੇਗੀ ਤਾਂ ਫਿਰ ਇਸ ਤਰ੍ਹਾਂ ਤੁਰ ਜਾਵੇਗੀ ਕਿ ਤੁਹਾਨੂੰ ਖੁਦ ਨੂੰ ਪਤਾ ਨਹੀਂ ਲੱਗੇਗਾ ਕਿ ਕਿੱਧਰ ਪੈਸਾ ਗਿਆ ਛਾੜੂ ਲਗਾਉਂਦੇ ਸਮੇਂ ਸਿਰ ਨੂੰ ਜ਼ਰੂਰ ਟੱਕ ਕੇ ਰੱਖਿਆ ਕਰੋ ਸਵੇਰ ਵੇਲੇ ਹੀ ਛਾੜੂ ਹਮੇਸ਼ਾ ਲਗਾਉਣਾ ਚਾਹੀਦਾ ਹੈ ਕਿਹਾ ਜਾਂਦਾ ਹੈ ਕਿ ਸਿਰ ਟੱਕ ਕੇ ਛਾੜੂ ਨਾ ਲਗਾਉਣਾ ਘਰ ਵਿੱਚ ਬਰਕਤ ਨਾ ਆਉਣ ਦਾ ਸਭ ਤੋਂ ਵੱਡਾ ਤੇ ਪਹਿਲਾ ਕਾਰਨ ਹੈ ਕਿਸੇ ਸੰਤ ਕੋਲ ਇੱਕ ਵਾਰ ਇੱਕ ਬੀਬੀ ਆਈ ਤੇ ਆ ਕੇ ਕਹਿਣ ਲੱਗੀ ਸੰਤ ਜੀ ਮੇਰੇ ਦੋ ਪੁੱਤਰਾਂ ਤੇ ਘਰ ਵਾਲਾ ਸਾਰੇ ਜਾਣੇ ਕਮਾਉਂਦੇ ਹਨ ਸਵੇਰੇ ਸਮੇਂ ਸਿਰ ਕੰਮ ਤੇ ਤੁਰ ਜਾਂਦੇ ਹਨ ਪਰ ਫਿਰ ਵੀ ਘਰ ਵਿੱਚ ਬਰਕਤ ਨਹੀਂ ਆਉਂਦੀ ਘਰ ਵਿੱਚ ਪੈਸੇ ਸੰਬੰਧੀ ਪਰੇਸ਼ਾਨੀਆਂ ਨੇ ਬੜਾ ਹੀ ਵੱਡਾ ਡੇਰਾ ਲਾ ਕੇ ਰੱਖਿਆ ਹੋਇਆ ਹੈ ਸਾਡੇ ਸਾਰੇ ਕੰਮ ਬਣਦੇ ਬਣਦੇ ਰੁਕ ਜਾਂਦੇ ਹਨ ਤੁਸੀਂ ਹਾਨੂੰ ਇੱਕ ਗੱਲ ਤਾਂ ਦੱਸੋ ਕਿ ਅਸੀਂ ਹੁਣ ਕੀ ਕਰੀਏ ਜਿਸ ਨਾਲ ਸਾਡੇ ਸਾਰੇ ਕੰਮ ਵੀ ਬਣ ਜਾਣ ਸੰਤ ਜੀ ਨੇ ਕਿਹਾ ਜਿਸ ਘਰ ਦੇ ਵਿੱਚ ਬਦ ਦੁਆਵਾਵਾਂ ਇਕੱਠੀਆਂ ਹੋ ਜਾਣ ਉਸ ਘਰ ਵਿੱਚ ਕਦੇ ਬਰਕਤ ਨਹੀਂ ਆਉਂਦੀ ਉਹ ਬੀਬੀ ਥੋੜੀ ਜਹੀ ਹੈਰਾਨ ਹੋਈ ਸੰਤ ਜੀ ਨੇ ਫਿਰ ਦੁਹਰਾਇਆ ਜਿਸ ਘਰ ਦੇ ਵਿੱਚ ਬਦ ਦੁਆਵਾਵਾਂ ਇਕੱਠੀਆਂ ਹੋ ਗਈਆਂ ਹੋਣ ਉੱਥੇ ਕਦੇ ਵੀ ਬਰਕਤ ਨਹੀਂ ਆਉਂਦੀ ਤਾਂ ਬੀਬੀ ਨੇ ਕਿਹਾ ਜੀ ਸਾਡੇ ਘਰ ਲਈ ਕੌਣ ਬਦ ਦੁਆਵਾਵਾਂ ਕਰਦਾ ਹੋਵੇਗਾ ਤਾਂ ਸੰਤ ਜੀ ਨੇ ਕਿਹਾ ਬੀਬੀ ਤੂੰ ਇਹ ਦੱਸ ਤੂੰ ਘਰ ਦੀ ਸਫਾਈ ਕਿਸ ਸਮੇਂ ਕਰਦੀ ਹੈ ਬੀਬੀ ਨੇ ਕਿਹਾ ਸਾਫ ਸਫਾਈ ਦਾ ਕੋਈ ਸਮਾਂ ਨਹੀਂ ਕਦੇ ਸਵੇਰੇ ਕਦੇ ਸ਼ਾਮ ਨੂੰ ਤੇ ਕਦੇ ਰਾਤ ਨੂੰ ਜਦੋਂ ਵੀ ਮੈਨੂੰ ਸਮਾਂ ਮਿਲਦਾ ਹੈ ਉਦੋਂ ਹੀ ਕਰ ਲੈਂਦੀ ਹਾਂ ਸੰਤ ਜੀ ਨੇ ਕਿਹਾ ਬੀਬੀ ਜੀ ਘਰ ਦੀ ਸਫਾਈ ਸਵੇਰੇ ਉੱਠਣ ਤੋਂ ਬਾਅਦ ਸਭ ਤੋਂ ਪਹਿਲਾਂ ਕਰਿਆ ਕਰੋ ਰਾਤ ਨੂੰ ਨਾ ਕਰਿਆ ਕਰੋ ਕਿਉਂਕਿ ਜਦ ਸੂਰਜ ਡੁੱਬ ਜਾਂਦਾ ਹੈ ਕੁਦਰਤ ਦੇ ਜਿਹੜੇ ਛੋਟੇ-ਛੋਟੇ ਜੀਵ ਹੁੰਦੇ ਹਨ ਉਹ ਸ਼ਾਮ ਦੇ ਸਮੇਂ ਘਰ ਦੇ ਕੋਨਿਆਂ ਵਿੱਚ ਜਾ ਕੇ ਬੈਠ ਕੇ ਆਰਾਮ ਕਰਦੇ ਹਨ ਘਰ ਦੀਆਂ ਵਿੱਥਾਂ ਵਿੱਚ ਲੁਕਦੇ ਹਨ ਸਵੇਰ ਦਾ ਇੰਤਜ਼ਾਰ ਕਰਦੇ ਸਨ ਉਹ ਸਮੇਂ ਉਹ ਪਰਮਾਤਮਾ ਨੂੰ ਯਾਦ ਕਰ ਰਹੇ ਹੁੰਦੇ ਹਨ ਤੇ ਜਦੋਂ ਮਨੁੱਖ ਰਾਤ ਦੇ ਸਮੇਂ ਝਾੜੂ ਲਗਾਉਂਦਾ ਹੈ ਉਹ ਵਿੱਥਾਂ ਵਿੱਚੋਂ ਬੇਕਰ ਫਿਰ ਹੋ ਜਾਂਦੇ ਹਨ ਤੇ ਰਾਤ ਦੇ ਹਨੇਰੇ ਵਿੱਚ ਫਿਰ ਉਹਨਾਂ ਨੂੰ ਕੁਝ ਦਿਖਾਈ ਨਹੀਂ ਦਿੰਦਾ ਇਧਰ ਉਧਰ ਉਹ ਪਰੇਸ਼ਾਨ ਹੋ ਕੇ ਭੱਜਦੇ ਫਿਰਦੇ ਹਨ ਪਰਮਾਤਮਾ ਆਪਣੇ ਜੀਵਾਂ ਨਾਲ ਐਨਾ ਪਿਆਰ ਕਰਦਾ ਹੈ ਕਿ ਆਪਣੇ ਜੀਵਾਂ ਨਾਲ ਮਾੜਾ ਵਰਤਾਅ برداشت ਨਹੀਂ ਕਰ ਸਕਦਾ ਤੇ ਉਸ ਜੀਵ ਦੇ ਦਿਲੋਂ ਫਿਰ ਹੂਕ ਨਿਕਲਦੀ ਹੈ ਤੇ ਉਹਨਾਂ ਜੀਵਾਂ ਦੀਆਂ ਬਦਦੁਆਵਾਂ ਘਰ ਵਿੱਚ ਹਰ ਪਾਸਿਓਂ ਫਿਰ ਤੰਗੀ ਲਿਆ ਦਿੰਦੀਆਂ ਹਨ ਘਰ ਦੀ ਖੁਸ਼ਹਾਲੀ ਤੰਗੀ ਵਿੱਚ ਤਬਦੀਲ ਹੋ ਜਾਂਦੀ ਹੈ ਤੇ ਘਰ ਵਿੱਚ ਬਰਕਤ ਨਹੀਂ ਰਹਿੰਦੀ ਜੇਕਰ ਤੁਸੀਂ ਘਰ ਵਿੱਚ ਬਰਕਤ ਚਾਹੁੰਦੇ ਹੋ ਤਾਂ ਇਹ ਗੱਲ ਆਪਣੇ ਦਿਮਾਗ 'ਚ ਬਿਠਾ ਲਵੋ ਕਿ ਜਦੋਂ ਝਾੜੂ ਲਗਾਉਂਦੇ ਹੋ ਤਾਂ ਘਰ ਦਾ ਸਾਰਾ ਹੀ ਕੋੜਾ ਉਸ ਦੇ ਨਾਲ ਲੱਗ ਜਾਂਦਾ ਹੈ ਇਸ ਲਈ ਕਦੇ ਵੀ ਝਾੜੂ ਨੂੰ ਰਸੋਈ ਦੇ ਕੋਲ ਨਹੀਂ ਰੱਖਣਾ ਚਾਹੀਦਾ ਇਹ ਗੱਲ ਹਮੇਸ਼ਾ ਆਪਣੇ ਪੱਲੇ ਨਾਲ ਬੰਨ ਕੇ ਰੱਖਣੀ ਹੈ ਜਿੱਥੇ ਬੈਠ ਕੇ ਤੁਸੀਂ ਖਾਣਾ ਖਾਂਦੇ ਹੋ ਉਸ ਜਗ੍ਹਾ ਦੇ ਨੇੜੇ ਵੀ ਕਦੇ ਝਾੜੂ ਨਹੀਂ ਰੱਖਣਾ ਚਾਹੀਦਾ ਘਰ ਵਿੱਚ ਲੜਾਈ ਝਗੜੇ ਵੱਧ ਰਹੇ ਹਨ ਤਾ ਝਾੜੂ ਲਗਾਉਂਦੇ ਸਮੇਂ ਹਮੇਸ਼ਾ ਪਰਮਾਤਮਾ ਦਾ ਨਾਮ ਸਿਮਰਿਆ ਕਰੋ ਵਾਹਿਗੁਰੂ ਵਾਹਿਗੁਰੂ ਕਰਦਿਆਂ ਹੀ ਹਰ ਇੱਕ ਕੰਮ ਨੂੰ ਕਰਿਆ ਕਰੋ ਕਿਉਂਕਿ ਇਸ ਨਾਲ ਵਾਹਿਗੁਰੂ ਦੇ ਨਾਮ ਦਾ ਪਸਾਰਾ ਕਰਦੇ ਹਰ ਕੋਨੇ ਵਿੱਚ ਹੋ ਜਾਵੇਗਾ ਜਿੱਥੇ ਤੁਸੀਂ ਝਾੜੂ ਲਗਾਉਂਦੇ ਹੋ ਉਥੋਂ ਨਕਾਰਾਤਮਕਤਾ ਊਰਜਾ ਜਿਹੜੀ ਹੈ ਉਹ ਦੂਰ ਹੋ ਜਾਵੇਗੀ ਘਰ ਦੇ ਮੈਂਬਰਾਂ ਵਿੱਚ ਪਿਆਰ ਦਾ ਵਾਸ ਹੋ ਜਾਵੇਗਾ ਘਰ ਦੀਆਂ ਕੰਧਾਂ ਨੂੰ ਕਦੇ ਵੀ ਝਾੜੂ ਨਾਲ ਸਾਫ਼ ਨਹੀਂ ਕਰਨਾ ਚਾਹੀਦਾ ਕਈ ਵਾਰ ਆਪਾਂ ਕੀ ਕਰਦੇ ਹਾਂ ਘਰ ਦੀਆਂ ਪਰਛਤੀਆਂ ਕੰਧਾਂ ਤੇ ਜਿੱਥੇ ਜਾਲੇ ਲੱਗੇ ਹੁੰਦੇ ਹਨ ਉਹਨਾਂ ਨੂੰ ਝਾੜੂ ਮਾਰ-ਮਾਰ ਕੇ ਸਾਫ਼ ਕਰ ਦਿੰਦੇ ਹਾਂ ਕਈ ਵਾਰ ਉਹਨਾਂ ਥਾਵਾਂ ਤੇ ਕੰਧਾਂ ਤੇ ਕੋਈ ਸ਼ਬਦ ਜਾਂ ਫਿਰ ਕਿਸੇ ਗੁਰੂ ਪੀਰ ਦੀ ਫੋਟੋ ਵੀ ਲੱਗੀ ਹੁੰਦੀ ਹੈ ਤੇ ਉਹ ਝਾੜੂ ਜਿਹੜਾ ਹੁੰਦਾ ਹੈ ਉਹਨਾਂ ਫੋਟੋਆਂ ਨੂੰ ਵੀ ਲੱਗ ਜਾਂਦਾ ਹੈ ਤੇ ਆਪਾਂ ਫਿਰ ਪਾਪਾਂ ਦੇ ਭਾਗੀਦਰ ਬਣਨੇ ਸ਼ੁਰੂ ਹੋ ਜਾਂਦੇ ਹਾਂ ਇਸ ਕਰਕੇ ਕੰਦਾ ਨੂੰ ਹਮੇਸ਼ਾ ਕੱਪੜੇ ਨਾਲ ਸਾਫ਼ ਕਰੋ ਘਰ ਦੀ ਰਸੋਈ ਦੀ ਪਰਿਸ਼ੱਤੀ ਖਾਸ ਕਰਕੇ ਜਦੋਂ ਅਸੀਂ ਸਾਫ਼ ਕਰਦੇ ਹਾਂ ਤਾਂ ਉੱਥੇ ਆਪਾਂ ਭੋਜਨ ਬਣਾਉਣਾ ਹੁੰਦਾ ਹੈ ਝਾੜੂ ਕਰਦੇ ਹਿੱਸਿਆਂ ਵਿੱਚ ਲੱਗ ਕੇ ਆਇਆ ਹੁੰਦਾ ਹੈ ਉਸ ਪਰਿਸ਼ੱਤੀ ਤੇ ਕਦੇ ਵੀ ਝਾੜੂ ਨਾ ਲਗਾਓ ਉਸ ਲਈ ਅਲੱਗ ਸਾਫ਼ ਕੱਪੜਾ ਰੱਖੋ ਉਸ ਦੇ ਨਾਲ ਹੀ ਉਸ ਨੂੰ ਸਾਫ਼ ਕਰੋ ਇਹ ਤੁਹਾਨੂੰ ਬਿਮਾਰੀਆਂ ਤੋਂ ਵੀ ਬਚਾਵੇਗਾ ਤੇ ਘਰ ਵਿੱਚ ਬਰਕਤ ਹੋਣੀ ਸ਼ੁਰੂ ਹੋ ਜਾਵੇਗੀ ਤੇ ਹਮੇਸ਼ਾ ਹੀ ਅੰਮ੍ਰਿਤ ਵੇਲੇ ਝਾੜੂ ਲਗਾਓ ਕਿਉਂਕਿ ਮਾਇਆ ਤੇ ਦਲੇਦਰਤਾ ਹਰ ਘਰ ਵਿੱਚ ਸਵੇਰ ਦੇ ਸਮੇਂ ਆ ਕੇ ਹੀ ਵਾਸ ਕਰ ਜਾਂਦੀ ਹੈ ਉਹ ਪੁੱਛਦੇ ਹਨ ਕਿ ਇਸ ਘਰ ਵਿੱਚ ਕੀ ਹੈ ਜਿਸ ਘਰ ਵਿੱਚ ਉਸ ਸਮੇਂ ਸਾਰੇ ਜੀ ਉੱਠੇ ਹੁੰਦੇ ਹਨ ਤੇ ਸਾਰੇ ਆਪਸ ਵਿੱਚ ਪਿਆਰ ਨਾਲ ਬੈਠ ਕੇ ਕੰਮ ਕਰ ਰਹੇ ਹੁੰਦੇ ਹਨ ਸਾਰੇ ਆਪਣੇ ਕੰਮਕਾਰਾਂ ਵਿੱਚ ਲੱਗੇ ਹੁੰਦੇ ਹਨ ਉੱਥੇ ਮਾਇਆ ਆ ਕੇ ਬੈਠ ਜਾਂਦੀ ਹੈ ਤੇ ਜਿੱਥੇ ਲੋਕ ਸੁੱਤੇ ਪਏ ਹੁੰਦੇ ਹਨ ਤੇ ਬੂਹੇ ਬੰਦ ਹੁੰਦੇ ਹਨ ਉਥੇ ਦਲੇਦਰਤਾ ਆ ਕੇ ਵਾਸ ਕਰ ਜਾਂਦੀ ਹੈ ਇਸ ਕਰਕੇ ਹਮੇਸ਼ਾ ਆਪਣੀ ਆਦਤ ਬਣਾਓ ਕਿ ਜਲਦੀ ਉਠੋ ਪਰਮਾਤਮਾ ਦਾ ਨਾਮ ਲਓ ਇਸ਼ਨਾਨ ਕਰੋ ਤੇ ਘਰ ਦੇ ਕੰਮਾਂ ਨੂੰ ਜ਼ਰੂਰ ਕਰੋ ਕੂੜੇ ਦੇ ਢੇਰ ਘਰ ਵਿੱਚ ਨਾ ਲਗਾਓ ਉਹਨਾਂ ਨੂੰ ਸਮੇਂ ਤੇ ਬਾਹਰ ਸੁੱਟਦੇ ਰਹੋ ਘਰ ਵਿੱਚ ਕਿਸੇ ਵੀ ਤਰ੍ਹਾਂ ਦੇ ਕੂੜੇ ਦਾ ਢੇਰ ਨਾ ਲੱਗਿਆ ਹੋਵੇ ਨਾ ਹੀ ਘਰ ਵਿੱਚ ਜਾਲੇ ਲੱਗੇ ਹੋਣ ਕਿਉਂਕਿ ਤੁਸੀਂ ਉਸੇ ਹੀ ਘਰ ਵਿੱਚ ਪਰਮਾਤਮਾ ਦਾ ਨਾਮ ਸਿਮਰਨਾ ਹੁੰਦਾ ਹੈ ਉਸ ਬੀਬੀ ਨੇ ਜਦੋਂ ਇਹਨਾਂ ਗੱਲਾਂ ਨੂੰ ਸੁਣਿਆ ਤਾਂ ਆਪਣੇ ਘਰ ਜਾ ਕੇ ਇਹ ਕੰਮ ਕਰਨੇ ਸ਼ੁਰੂ ਕਰ ਦਿੱਤੇ ਵੇਖਦਿਆਂ ਹੀ ਵੇਖਦਿਆਂ ਉਸ ਦੇ ਘਰ ਵਿੱਚ ਉਦਮ ਆ ਗਿਆ ਘਰ ਵਿੱਚ ਬਰਕਤ ਪੈਣੀ ਸ਼ੁਰੂ ਹੋ ਗਈ ਕੁਝ ਦਿਨ ਲੰਘੇ ਤੇ ਇੱਕ ਬੀਬੀ ਹੋਰ ਸੰਤ ਜੀ ਦੇ ਕੋਲ ਆਈ ਤੇ ਕਹਿਣ ਲੱਗੀ ਸੰਤ ਜੀ ਮੈਂ ਬਹੁਤ ਜ਼ਿਆਦਾ ਪਰੇਸ਼ਾਨ ਹਾਂ ਸਾਡੇ ਘਰ ਵਿੱਚ ਬਹੁਤ ਹੀ ਦੁੱਖ ਹਨ ਪਰੇਸ਼ਾਨੀਆਂ ਹਨ ਸੰਤ ਜੀ ਨੇ ਕਿਹਾ ਠੀਕ ਹੈ ਬੀਬਾ ਅੱਜ ਅਸੀਂ ਤੈਨੂੰ ਇੱਕ ਕਥਾ ਸੁਣਾਉਂਦੇ ਹਾਂ ਤੇ ਬੜੇ ਹੀ ਧਿਆਨ ਨਾਲ ਸੁਣਿਓ ਇੱਕ ਨਗਰ ਵਿੱਚ ਇੱਕ ਮਨੁੱਖ ਸੀ ਉਹ ਮਨੁੱਖ ਹਮੇਸ਼ਾ ਕਾਲੇ ਕੱਪੜੇ ਪਾ ਕੇ ਹੀ ਰੱਖਦਾ ਸੀ ਉਸ ਨੇ ਕਦੇ ਵੀ ਹੋਰ ਕਿਸੇ ਰੰਗ ਦੇ ਕੱਪੜੇ ਨਹੀਂ ਸਨ ਪਾਏ ਉਸ ਨੇ ਕਿਤੇ ਵੀ ਜਾਇਆ ਕਰਨਾ ਤੇ ਕਾਲੇ ਰੰਗ ਦੇ ਕੱਪੜੇ ਪਾ ਕੇ ਹੀ ਜਾਇਆ ਕਰਨਾ ਇੱਕ ਵਾਰ ਉਹਨਾਂ ਦੇ ਘਰ ਕੋਈ ਸਮਾਗਮ ਸੀ ਸਾਰੇ ਨਗਰ ਦੇ ਲੋਕ ਉਹਦੇ ਲਈ ਕਾਲੇ ਰੰਗ ਦੇ ਤੋਹਫੇ ਲੈ ਕੇ ਆਏ ਜਦੋਂ ਉਸਨੇ ਤੋਹਫਿਆਂ ਨੂੰ ਖੋਲਿਆ ਤਾਂ ਹੈਰਾਨ ਹੋਇਆ ਕਿ ਮੇਰੇ ਲਈ ਕੋਈ ਵੀ ਹੋਰ ਰੰਗ ਨਹੀਂ ਲੈ ਕੇ ਆਇਆ ਸਗੋਂ ਇਹ ਸਾਰੇ ਜਾਣੇ ਕਾਲਾ ਰੰਗ ਹੀ ਲੈ ਕੇ ਆਏ ਹਨ ਹੁਣ ਉਹ ਸਾਰੇ ਜਾਣੇ ਉਸ ਲਈ ਕਾਲਾ ਰੰਗ ਕਿਉਂ ਲੈ ਕੇ ਗਏ ਸੀ ਕਿਉਂਕਿ ਉਹਨਾਂ ਸਾਰਿਆਂ ਨੇ ਹਮੇਸ਼ਾ ਹੀ ਉਸਨੂੰ ਕਾਲੇ ਰੰਗ ਦੇ ਕੱਪੜਿਆਂ ਵਿੱਚ ਹੀ ਤਾਂ ਵੇਖਿਆ ਸੀ ਇਸ ਲਈ ਉਹਨਾਂ ਨੂੰ ਲੱਗਿਆ ਇਸਨੂੰ ਕਾਲਾ ਰੰਗ ਬੜਾ ਜ਼ਿਆਦਾ ਪਸੰਦ ਹੈ ਤਾਂ ਹੀ ਉਹ ਸਾਰੇ ਉਸका ਉਸ ਲਈ ਕਾਲੇ ਰੰਗ ਦੀਆਂ ਚੀਜ਼ਾਂ ਹੀ ਲੈ ਕੇ ਆਏ ਤਾਂ ਉਹ ਬੀਬੀ ਕਹਿੰਦੀ ਅਸ਼ਾ ਜੀ ਤਾਂ ਫਿਰ ਸਾਨੂੰ ਇਸ ਤੋਂ ਕੀ ਸਿੱਖਿਆ ਮਿਲੀ ਤਾਂ ਸੰਤ ਜੀ ਨੇ ਕਿਹਾ ਬੀਬੀ ਤੂੰ ਖੁਦ ਹੀ ਕਿਹਾ ਤੇਰੇ ਕੋਲ ਸਭ ਕੁਝ ਹੈ ਤੇਰੇ ਘਰ 'ਚ ਔਲਾਦ ਵੀ ਹੈ ਪੈਸਾ ਵੀ ਹੈ ਰਿਸ਼ਤੇਦਾਰ ਵੀ ਹਨ ਤੇਰੇ ਘਰ ਸੁੱਖ ਸਹੂਲਤਾਂ ਵੀ ਹਨ ਪਰ ਫਿਰ ਵੀ ਤੂੰ ਦੁਖੀ ਹੈ ਕਿਉਂਕਿ ਹਰ ਸਮੇਂ ਆਪਣੇ ਆਪ ਨੂੰ ਦੁੱਖਾਂ ਨਾਲ ਘੇਰੀ ਰੱਖਦੀ ਹੈ ਰੋਂਦੀ ਰਹਿੰਦੀ ਹੈ ਪਰੇਸ਼ਾਨ ਰਹਿੰਦੀ ਹੈ ਤੇ ਜਦੋਂ ਪਰਮਾਤਮਾ ਦੇ ਫਰਿਸ਼ਤੇ ਤੇਰੇ ਘਰ ਆਉਂਦੇ ਹਨ ਤੇ ਵੇਖਦੇ ਹਨ ਕਿ ਤੂੰ ਹਮੇਸ਼ਾ ਦੁਖੀ ਰਹਿੰਦੀ ਹਾਂ ਇਸ ਨੂੰ ਭਾਵੇਂ ਜੋ ਮਰਜ਼ੀ ਦੇ ਦਈਏ ਇਸਨੇ ਤਾਂ ਦੁਖੀ ਹੀ ਰਹਿਣਾ ਹੈ ਤਾਂ ਫਿਰ ਉਹ ਤੈਨੂੰ ਦੁੱਖ ਹੀ ਦੇ ਰਹੇ ਹਨ ਮਨੁੱਖ ਆਪਣੇ ਮਨ ਨਾਲ ਖੁਸ਼ ਹੁੰਦਾ ਹੈ ਤੂੰ ਆਪਣੇ ਮਨ ਨਾਲ ਇੱਕ ਵਾਅਦਾ ਕਰਕੇ ਜਾ ਕਿ ਅੱਜ ਸਵੇਰੇ ਉੱਠ ਕੇ ਪਰਮਾਤਮਾ ਦਾ ਨਾਮ ਲੈ ਕੇ ਕਦੇ ਵੀ ਕਿਸੇ ਦਾ ਮਾੜਾ ਨਹੀਂ ਸੋਚਣਾ ਤੇ ਮੈਂ ਖੁਸ਼ ਹੀ ਰਹਿਣਾ ਹੈ ਤਾਂ ਤੂੰ ਖੁਸ਼ ਰਹੇਂਗੀ ਜਦੋਂ ਆਪਣੇ ਆਪ ਨੂੰ ਇਹੀ ਮੰਨ ਲਿਆ ਕਿ ਮੈਂ ਵਿਚਾਰੀ ਹਾਂ ਮੈਂ ਦੁਖੀ ਹਾਂ ਮੇਰਾ ਮਨ ਫਿਰ ਉਵੇਂ ਦਾ ਹੀ ਹੋ ਜਾਵੇਗਾ ਜੇ ਤੂੰ ਸੋਚ ਲਿਆ ਕਿ ਪਰਮਾਤਮਾ ਤੇਰੇ ਨਾਲ ਹੈ ਮੈਂ ਸੁਖੀ ਹਾਂ ਤੂੰ ਸੁਖੀ ਰਹੇਂਗੀ ਤੇਰਾ ਹਰ ਇੱਕ ਕਾਰਜ ਸਿੱਧ ਹੋ ਜਾਵੇਗਾ ਸਾਥ ਸੰਗਤ ਜੀ ਇਹੀ ਆਪਣੇ ਨਾਲ ਅਕਸਰ ਹੁੰਦਾ ਹੈ ਆਪਣੇ ਆਪ ਨੂੰ ਵਿਚਾਰਾ ਤੇ ਅਸੀਂ ਦੁਖੀ ਮੰਨ ਲੈਂਦੇ ਹਾਂ ਇੱਕ ਦਿਨ ਸਵੇਰੇ ਉੱਠ ਕੇ ਕਦੇ ਵੀ ਕਿਸੇ ਬਾਰੇ ਮਾੜਾ ਨਾ ਸੋਚੋ ਅੰਮ੍ਰਿਤ ਵੇਲੇ ਉੱਠ ਕੇ ਇਸ਼ਨਾਨ ਕਰਕੇ ਆਪਣੇ ਆਪ ਨੂੰ ਕਹੋ ਕਿ ਪ੍ਰਮਾਤਮਾ ਜੀ ਤੁਸੀਂ ਮੇਰੇ ਨਾਲ ਹੋ ਤੁਸੀਂ ਮੇਰੇ ਅੰਗ ਸੰਗ ਹੋ ਤੇ ਮੈਨੂੰ ਹੁਣ ਕਿਸੇ ਵੀ ਗੱਲ ਦੀ ਕੋਈ ਚਿੰਤਾ ਨਹੀਂ ਹੈ ਤਾਂ ਵੇਖ ਲੈਣਾ ਫਿਰ ਅਸੀਂ ਕਿਸੇ ਦਾ ਮਾੜਾ ਵੀ ਨਹੀਂ ਸੋਚਾਂਗੇ ਤੇ ਫਿਰ ਆਪਣੇ ਆਪ ਸਾਰਾ ਦਿਨ ਚੰਗਾ ਲੰਘਣਾ ਸ਼ੁਰੂ ਹੋ ਜਾਵੇਗਾ ਆਪਣੇ ਆਪ ਨੂੰ ਦੁਖੀ ਤੇ ਵਿਚਾਰੇ ਜਿਹੇ ਨਾ ਬਣਾ ਕੇ ਰੱਖਿਆ ਕਰੋ ਇਸ ਨਾਲ ਕਿਸੇ ਨੂੰ ਕੋਈ ਫਰਕ ਨਹੀਂ ਪੈਣਾ ਤੇ ਤੁਹਾਡਾ ਸਭ ਕੁਝ ਲੁੱਟ ਜਾਣਾ ਹੈ ਇਸ ਤਰ੍ਹਾਂ ਕਰਨਾ ਹਮੇਸ਼ਾ ਲਈ ਬੰਦ ਕਰ ਦਿਓ ਤੇ ਫਿਰ ਵੇਖਿਓ ਆਪਣੀ ਜ਼ਿੰਦਗੀ ਵਿੱਚ ਕਿਵੇਂ ਖੁਸ਼ਹਾਲੀ ਆ ਜਾਵੇਗੀ ਸਾਥ ਸੰਗਤ ਜੀ ਜੇਕਰ ਵੀਡੀਓ ਵਧੀਆ ਲੱਗੇ ਤਾਂ ਚੈਨਲ ਨੂੰ ਲਾਈਕ ਤੇ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ